ਆਪਾਂ ਕਣਕ ਝੋਨੇ ਦੇ ਮਗਰ ਤੁਰੇ ਫਿਰਦੇ ਆ, ਜੇ ਆਪਾਂ ਮੱਕੀ ਲਾਈਏ ਫਾਇਦੇ 'ਚ ਨਹੀਂ ਰਹਾਂਗੇ?
ਪਹਿਲਾਂ ਇੱਕ ਦੋ ਸਪਰੇਅ ਹੁੰਦੀਆਂ ਨੇ ਇਹਦੇ ਬਸ, ਉਹ ਵੀ ਹੌਲੀਆਂ ਜਿਹੀਆਂ, ਸੁੰਡੀ ਇਹਨੂੰ ਕੋਈ ਪੈਂਦੀ ਨਹੀਂ ਛੇਤੀ। ਅੱਜ ਬਾਈ ਤਰੀਕ ਹੋਈ ਆ, ਅਸੀਂ ਦੋਨਾਂ ਮਸ਼ੀਨਾਂ ਨਾਲ ਅਸੀਂ ਢਾਈ ਸੌ ਕਿੱਲਾ ਵਾਢੀ ਕਰ।
ਹਾਂਜੀ,
ਇਹਦਾ ਝਾੜ ਝੂੜ ਤਾਂ ਵਧੀਆ ਰਹਿੰਦਾ।
ਮੱਕੀ ਦਾ ਝਾੜ ਜੀ ਜਿਵੇਂ ਹੁਣ ਸੁੱਕੀ ਮੱਕੀ ਆ, ਜਿਵੇਂ ਘੱਟ ਨੇ ਜਿਵੇਂ, ਫੇਰ ਵੀ ਚਾਲੀ ਕੁਆਂਟਲ ਮੱਕੀ, ਚਾਲੀ ਚਾਲੀ ਪਲੱਸ ਹੀ ਮੱਕੀ ਨਿਕਲੀ।
ਠੀਕ ਹੈ ਜੀ। ਬਸ ਜੀ,
ਹਾਂਜੀ, ਪਿਛਲੇ ਸਾਲ ਜਿਵੇਂ ਪੰਜਾਹ ਕੁਆਂਟਲ ਮੱਕੀ ਨਿਕਲਦੀ ਰਹੀ ਆਪਣੀ ਜੀ।
ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਲੈ ਕੇ ਆਇਆ ਤੁਹਾਡੇ ਲਈ ਮੱਕੀ ਤੇ ਚੱਲਦੀ ਵਿਸ਼ਾਲ ਕੰਬਾਈਨ ਤੇ ਕਟਰ ਹੈਗਾ ਪ੍ਰੀਤ ਵਾਲਿਆਂ ਦਾ। ਰਿਵਿਊ ਕਰਦੇ ਹਾਂ ਅੱਜ ਆਪਾਂ। ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਤਾਂ ਫੈਕਟਰੀ 'ਚ ਤਾਂ ਬਣਾ ਕੇ ਆਏ ਆਏ ਸੀ ਕਟਰ ਦੀ, ਅੱਜ ਚੱਲਦੀ ਦੀ ਵੀ ਦਿਖਾਉਣੇ ਆ ਤੁਹਾਨੂੰ। ਨਾਲੇ ਕਰਦੇ ਆ ਕੰਬਾਈਨ ਵਾਲੇ ਵੀਰ ਨਾਲ, ਬਲਜਿੰਦਰ ਸਿੰਘ ਨਾਲ, ਬੜੂੰਦੀ ਪਿੰਡ ਹੈ, ਜ਼ਿਲ੍ਹਾ ਲੁਧਿਆਣਾ, ਉਹਦੇ ਨਾਲ ਕਰਦੇ ਆ ਗੱਲਬਾਤ ਵੀ ਕਿਹੜੇ ਕਿਹੜੇ ਸੀਜ਼ਨ ਲਾਉਂਦਾ ਉਹ, ਕਿਵੇਂ ਆ। ਆਹ ਚੱਲਦੀ ਆ ਵਿਸ਼ਾਲ ਉਹਦੀ ਮੰਨ ਲਓ ਮੱਕੀ ਤੇ। ਆਜੋ ਕਰਦੇ ਆ ਬਲਜਿੰਦਰ ਨਾਲ ਗੱਲਬਾਤ। ਹਾਂਜੀ, ਕੀ ਹਾਲ ਆ ਬਲਜਿੰਦਰ? ਹੋਰ ਠੀਕ ਠਾਕ ਵੀਰੇ?
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ।
ਕਿਵੇਂ ਚੱਲਦਾ ਕਾਰੋਬਾਰ?
ਕਾਰੋਬਾਰ ਵੀ ਵਧੀਆ ਚੱਲਦਾ ਜੀ।
ਕਿਵੇਂ ਮੱਕੀ ਤੇ ਵਧੀਆ ਚੱਲਦੀ ਆ ਮਸ਼ੀਨ?
ਹਾਂਜੀ, ਵਧੀਆ ਚੱਲਦਾ ਜੀ।
ਠੀਕ ਆ। ਕਿਹੜਾ ਮਾਡਲ ਆ ਬਈ ਮਸ਼ੀਨ?
ਇਹ ਵੀਰੇ ਇਹ ਮਸ਼ੀਨ ਹੈਗੀ ਚੌਵੀ ਮਾਡਲ ਜੀ ਆਪਣੇ, ਐਤਕੀ ਲਈ ਸੀ ਕਣਕ ਦੀ ਜੀ।
ਅੱਛਾ, ਐਕਤੀ ਲਈ ਆ। ਠੀਕ ਆ।
ਹਾਂ, ਐਨ ਬੀ ਐਸ ਫੋਰ ਆ ਜੀ, ਯੂਰੀਆ ਵਾਲਾ।
ਇੰਜਣ ਕਿਹੜਾ ਇਹਦੇ? ਬੀ ਐਸ ਫੋਰ, ਠੀਕ ਹੈ, ਯੂਰੀਆ ਵਾਲਾ।
ਹਾਂਜੀ ਹਾਂਜੀ।
ਜਿਵੇਂ ਵਿੱਚ ਕਹੀ ਜਾਂਦੇ ਨੇ ਵੀ ਯੂਰੀਏ ਦੀ ਦਿੱਕਤ ਹੀ ਆ ਯਾਰ, ਇਹ ਪਤਾ ਨਹੀਂ ਕਿਵੇਂ ਨਿਕਲੂ ਇੰਜਣ। ਕਿਵੇਂ ਲੱਗਿਆ ਤੈਨੂੰ? ਤਾਂ ਕਣਕ ਤੇ ਵੀ ਚਲਾਈ ਹੋਣੀ ਆ।
ਵੀਰੇ ਕੋਈ ਦਿੱਕਤ ਨਹੀਂ ਹੈਗੀ ਇਹਦੇ, ਯਾਨੀ ਵਧੀਆ ਇੰਜਣ ਆ, ਖਿਚਾਈ ਬਹੁਤ ਜ਼ਿਆਦਾ ਆ, ਮੱਕੀ ਜਿੰਨਾ ਮਰਜ਼ੀ ਇਹਨੂੰ ਖਿੱਚੋ ਵੀ ਕੋਈ ਦਿੱਕਤ ਵਾਲੀ ਹੈ ਨਹੀਂ ਗੱਲ।
ਠੀਕ ਆ, ਠੀਕ ਆ, ਠੀਕ ਆ। ਜਿਵੇਂ ਪਹਿਲਾਂ ਤਾਂ ਚਲਾਇਓ, ਤੈਨੂੰ ਮੱਕੀ ਤੇ ਚਲਾਉਂਦੇ ਨੂੰ ਤਾਂ ਬਹੁਤ ਸਮਾਂ ਹੋ ਗਿਆ, ਤੇ ਜਿਵੇਂ ਪਹਿਲਾਂ ਵਾਲੇ ਇੰਜਣ ਉਹ ਦਬਦੇ ਸੀ ਕਿ ਕਿਵੇਂ ਸੀ ਉਹਨਾਂ ਦਾ?
ਹਾਂਜੀ ਹਾਂਜੀ ਹਾਂਜੀ। ਉਹ ਵੀਰੇ ਜਦ ਆਪਾਂ ਦੂਆ ਲਾਉਂਦਾ ਸੀ, ਦੂਏ ਹਾਈ 'ਚ ਲਾਉਂਦੇ ਆ ਹਾਈ 'ਤੇ, ਉਹ ਦਬਦਾ ਇੰਜਣ, ਉਹ ਦਬਦਾ, ਇਹ ਜਮਾਂ ਹੀ ਦਬਦਾ ਵੀਰੇ।
ਹਾਂਜੀ, ਠੀਕ ਆ। ਉਹ ਦਬਦਾ, ਇਹ ਨਹੀਂ ਦਬਦਾ। ਠੀਕ ਆ।
ਹਾਂਜੀ, ਐਵਰੇਜ ਉਹ ਤਕਰੀਬਨ ਯੂਰੀਆ ਦਾ ਹੀ ਜਿਹੜਾ ਹੈਗਾ ਤੇਰਾਂ ਸੌ ਦੀ ਬਾਲਟੀ ਪੈਂਦੀ ਆ, ਤਿੰਨ ਸੌ ਲੀਟਰ ਮਗਰ, ਉਹੀ ਖਰਚਾ ਫਾਲਤੂ, ਬਾਕੀ ਡੀਜ਼ਲ ਸੇਮ ਆ, ਸੇਮ ਡੀਜ਼ਲ ਆ।
ਐਵਰੇਜ? ਠੀਕ ਆ, ਠੀਕ ਆ। ਸੇਮ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਘਟਾ ਸਕਦਾ ਉਹਦੇ ਨੂੰ, ਵਾਧਾ ਨੀਗਾ।
ਵਾਧਾ ਨਹੀਂ ਹੈਗਾ ਜੀ, ਖਿਚਾਈ ਬਹੁਤ ਜ਼ਿਆਦਾ ਹੈ ਜੀ ਇਹਦੀ, ਉਹਦੀ ਵਾਢੀ ਬਹੁਤ ਜ਼ਿਆਦਾ ਕਰ ਜਾਂਦੀ ਆ।
ਠੀਕ ਠੀਕ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਕਿੱਲੇ ਵੱਢਦੇ ਨੇ ਮੱਕੀ ਦੇ ਦਿਹਾੜੀ 'ਚ?
ਆਪਾਂ ਜੀ ਸਵੇਰੇ ਸੱਤ ਸਾਢੇ ਸੱਤ ਮਸ਼ੀਨ ਚਲਾਉਂਦੇ ਹਾਂ, ਸਾਢੇ ਸੱਤ ਤੋਂ ਲੈ ਕੇ ਲਾ ਲਓ ਹਿਸਾਬ ਤੁਸੀਂ ਦਸ ਗਿਆਰਾਂ ਵਜੇ ਵੱਜ ਜਾਂਦੇ ਸਾਨੂੰ, ਪੰਦਰਾਂ ਸੋਲਾਂ ਕਿੱਲੇ ਅਸੀਂ ਵੱਢ ਦਿੰਦੇ ਜੀ।
ਠੀਕ ਹੈ ਜੀ। ਪੰਦਰਾਂ ਸੋਲਾਂ, ਵਧੀਆ।
ਹਾਂਜੀ ਹਾਂਜੀ।
ਜੇ ਇਹਦੇ ਡਿੱਗੀ ਤੇ ਖੜੀ ਦਾ ਕੋਈ ਫਰਕ ਤਾਂ ਨਹੀਂ ਪੈਂਦਾ?
ਫਰਕ ਵੀਰੇ ਪੈਂਦਾ, ਜਿਹੜੀ ਖੜੀ ਮੱਕੀ ਆ ਉਹ ਵਧੀਆ ਤੁਰੀ ਜਾਂਦੀ ਆ, ਜਿਵੇਂ ਇਸ ਸਾਲ ਹਨੇਰੀਆਂ ਵਗ ਗਈਆਂ ਸੀ ਅਤੇ ਮੱਕੀਆਂ ਥੋੜ੍ਹੀਆਂ ਹਿੱਲ ਗਈਆਂ ਅਤੇ ਉਹਦੇ ਦਿੱਕਤ ਆਉਂਦੀ ਆ ਕਿਤੇ ਕਿਤੇ।
ਹਾਂਜੀ, ਠੀਕ ਆ, ਠੀਕ ਆ, ਠੀਕ ਹੈ। ਕਦੇ ਕਿਤੇ ਕਿਸੇ ਕਿਸੇ ਪਲਾਟ 'ਚ।
ਹਾਂ, ਕਿਸੇ ਕਿਸੇ ਹਾਂ ਕਿਸੇ ਪਲਾਟ 'ਚ।
ਠੀਕ ਆ।
ਹਾਂਜੀ ਹਾਂਜੀ
ਇਹ ਅਸਲ ਜਿਹੜਾ ਮੱਕੀ ਦਾ ਟਾਂਡਾ ਗਾ, ਇਹ ਜਿਹੜੇ ਬਲੇਡ ਨੇਗੇ ਉਹ ਤਾਂ ਫਿਰ ਥੱਲੇ ਹੀ ਛੱਡਦਾ ਗੱਲ ਜਾ ਕੇ।
ਹਾਂਜੀ ਹਾਂਜੀ। ਜਿੰਨਾ ਥੱਲੇ ਮਰਜ਼ੀ ਬੋਏ ਇਹਨੂੰ ਵੜਾਈ ਕਰੋ ਜੀ ਥੱਲੇ ਇਹਦੀ, ਅਤੇ ਟਾਂਡਾ ਇਹਨੇ ਇਕੱਲੀ ਛੱਲੀ ਅੰਦਰ ਜਾਂਦਾ ਜੀ।
ਠੀਕ ਆ।
ਹਾਂ ਇਕੱਲੀ।
ਕੱਲੀ ਸੱਲੀ ਲੈ ਕੇ ਜਾਂਦਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹ ਆਪਾਂ ਕਟਰਵਾਲ ਲਿਆ ਪ੍ਰੀਤ ਵਾਲਿਆਂ ਦਾ ਹੈ।
ਹਾਂ, ਪ੍ਰੀਤ ਦਾ ਜੀ, ਪ੍ਰੀਤ ਦਾ।
ਠੀਕ ਆ।
ਜਿਹੜਾ ਕ- ਪ੍ਰੀਤ ਵਾਲਿਆਂ ਦਾ ਇਹ ਬੈਸਟ ਹੈਗਾ?
ਪੂਰਾ ਬੈਠਾ ਜੀ, ਆਪਾਂ ਸਾਢੇ ਤਿੰਨ ਸੌ ਕਿੱਲਾ ਵਾਢੀ ਕੀਤੀ ਆ ਤੇ ਬਲੇਟਾਂ ਨੂੰ ਲਾ ਲਓ ਪਤਾ ਵੀ ਨਹੀਂ ਹੈਗਾ ਵੀ ਅਸੀਂ ਵਾਢੀ ਦੂਜਾ ਆਪਣੇ ਵੀ ਇੰਨਾ ਇੰਨੀ ਵਾਢੀ ਕੀਤੀ ਆ, ਜਿਹੜੀ ਪਤਾ ਵੀ ਹੈ ਨਹੀਂ ਇੰਨੀ ਵਾਢੀ ਦੇ ਬਾਵਜੂਦ।
ਠੀਕ ਆ। ਅੱਛਾ। ਠੀਕ ਆ। ਸਾਢੇ ਤਿੰਨ ਸੌ ਵਾਢੀ ਤਾਂ ਬਹੁਤ ਜ਼ਿਆਦੇ ਆ।
ਹਾਂਜੀ, ਬਹੁਤ ਜ਼ਿਆਦਾ ਜੀ।
ਪਿੰਡ ਪਿੰਡ ਹੀ ਵੱਢੀ ਆ।
ਪਿੰਡ ਪਿੰਡ ਹੀ ਵੱਢੀ। ਆਪਾਂ ਤਿੰਨ ਮਸ਼ੀਨਾਂ ਲਈਆਂ ਜੀ ਕਰਤਾਰਾਂ ਦੀਆਂ, ਤਿੰਨ ਮਸ਼ੀਨਾਂ, ਤਿੰਨੇ ਹੀ ਪ੍ਰੀਤ ਦੇ ਕਟਰ ਲਏ ਸੀ।
ਠੀਕ ਹੈ ਜੀ। ਤਿੰਨਾਂ ਨਹੀਂ।
ਇੱਕ ਆਪਣੇ ਕਾਲਾ ਧੂਰਕੋਟ ਤੋਂ, ਉਹ ਵੀ ਆਪਣੇ ਮਿੱਤਰ ਆ।
ਠੀਕ ਹੈ।
ਇੱਕ ਲਾਲਾ ਜੀ ਲਤਾਲੇ ਤੋਂ ਕਰਨੇ ਹੋਣੀ, ਉਹ ਵੀ ਆਪਣੇ ਮਿੱਤਰ ਨੇ ਜੀ।
ਠੀਕ ਹੈ ਜੀ। ਠੀਕ ਠੀਕ ਹੈ।
ਆਪਾਂ ਤਿੰਨ ਮਸ਼ੀਨਾਂ ਕਰਤਾਰ ਤਿੰਨੇ ਹੀ ਕਟਰ ਲਏ ਸੀ ਤੇ ਅਸੀਂ ਤਿੰਨਾਂ ਮਸ਼ੀਨਾਂ ਨੇ ਸਾਢੇ ਤਿੰਨ ਸੌ ਪੌਣੇ ਚਾਰ ਸੌ ਕਿੱਲਾ ਕੱਲੀ ਮਸ਼ੀਨ ਨੇ ਵਾਢੀ ਕੀਤੀ ਹੈ, ਕੱਲੀ ਨੇ ਜੀ।
ਠੀਕ ਹੈ ਜੀ। ਠੀਕ ਹੈ। ਕੱਲੀ ਨੇ।
ਤੇ ਇਸ ਸਾਲ ਮੈਂ ਆਹ ਵਿਸ਼ਾਲ ਮਸ਼ੀਨ ਵੀ ਲਈ ਆ, ਨਾਲ ਹੀ ਆਪਾਂ ਕਟਰ ਵਿਸ਼ਾਲ ਦਾ ਪ੍ਰੀਤ ਦਾ ਲਿਆ ਜੀ।
ਠੀਕ ਹੈ। ਪ੍ਰੀਤ ਦਾ ਇਸ ਵਾਰ ਹੀ ਨਾਲ ਦੀ ਨਾਲ
ਹਾਂਜੀ ਹਾਂਜੀ, ਇਸ ਇਸ ਵਾਰੀ ਹਾਂਜੀ ਮਸ਼ੀਨ ਤਾਂ ਆਪਾਂ ਹਰੇਕ ਸੀਜ਼ਨ ਹੀ, ਹਰੇਕ ਸੀਜ਼ਨ ਨਵੀਂ ਮਸ਼ੀਨ, ਹਰੇਕ ਸੀਜ਼ਨ ਨਵੀਂ ਮਸ਼ੀਨ ਲੈ ਕੇ ਆਉਂਦੇ ਜੀ।
ਚੇਂਜ ਕਰ ਦਿੰਦੇ ਹੋ, ਵੱਧ ਤੋਂ ਵੱਧ ਦੋ ਸੀਜ਼ਨ, ਜਿਵੇਂ ਕਣਕ ਤੇ ਮੱਕੀ ਦਾ ਲਾ ਲਿਆ।
ਵੱਧ ਤੋਂ ਦੋ ਸੀਜ਼ਨ ਵੱਧ ਤੋਂ। ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ। ਮੂੰਗੀ ਵੀ ਵੱਢਦੇ ਹੋ ਫਿਰ ਤੁਸੀਂ?
ਹਾਂਜੀ ਇੱਕ ਮਸ਼ੀਨ ਮੂੰਗੀ ਤੇ ਚੱਲਦੀ ਹੈ ਨਾਲ।
ਠੀਕ ਹੈ।
ਪਹਿਲਾਂ ਕੀਤੀ ਕੀਤੀ ਸਾਰੀ ਮੂੰਗੀ ਵੱਢੀ ਆ ਜੀ, ਦੋ ਸੌ ਕਿੱਲੇ ਦੇ ਡੇਢ ਮੂੰਗੀ ਵੱਢ ਲਈ ਆਪਾਂ ਪਹਿਲਾਂ।
ਠੀਕ ਹੈ। ਠੀਕ ਹੈ ਜੀ।
ਅਤੇ ਹੁਣ ਵੀ ਜਿਵੇਂ ਹੁਣ ਵਿੱਚ ਸਾਡੇ ਕੋਈ ਜ਼ੋਰ ਹੁੰਦਾ ਕੰਮ ਦਾ ਮੂੰਗੀ ਦਾ, ਫਿਰ ਅਸੀਂ ਕਟਰ ਬਦਲੀ ਕਰ ਲੈਂਦੇ ਹਾਂ, ਮੂੰਗੀ ਵਾਲਾ ਕਟਰ ਪਾ ਲੈਂਦੇ ਹਾਂ ਜੀ।
ਠੀਕ ਹੈ।
ਫਿਰ ਅੱਜ ਮਸ਼ੀਨ ਜਿਵੇਂ ਆਪਣੀ ਮੂੰਗੀ ਦੀ ਚੱਲਦੀ ਇੱਕ ਕਰਤਾਰ, ਅਤੇ ਕੱਲ੍ਹ ਨੂੰ ਫਿਰ ਮੱਕੀ ਦੀ ਚੱਲੂ ਜੀ।
ਠੀਕ ਹੈ ਜੀ।
ਹੁਣ ਸਾਡੀ ਦੁਕਾਨ ਆਲੂ ਵਾਲੀ ਜਿਹੜੀ ਮੂੰਗੀ ਸੀ ਸਾਰੀ ਨਿਬੜ ਗਈ ਜੀ, ਮੁੱਕ ਗਿਆ ਕੰਮ।
ਠੀਕ। ਬਲਜਿੰਦਰ, ਫਿਰ ਤੁਸੀਂ ਫਸਲਾਂ ਕਾਇ ਲੈਂਦੇ ਹੋਗੇ ਸਾਲ 'ਚ?
ਅਸੀਂ ਵੀਰੇ ਤਿੰਨ ਫਸਲਾਂ ਲੈਂਦੇ ਹਾਂ ਜੀ, ਝੋਨਾ, ਮੱਕੀ, ਆਲੂ ਜੀ।
ਝੋਨਾ, ਆਲੂ।
ਹਾਂਜੀ ਹਾਂਜੀ।
ਠੀਕ ਹੈ। ਇਹ ਫਿਰ ਕਿੰਨੇ ਅਹ, ਕਿੰਨਾ ਸਮੇਂ ਦੇ ਵਿੱਚ ਤਿਆਰ ਹੋ ਜਾਂਦੀ ਹੈ ਮੱਕੀ?
ਇਹ ਜੀ ਇੱਕ ਸੌ ਪੈਂਤੀ ਚਾਲੀ ਦਿਨ ਲੈਂਦੀ ਆ ਊਂ ਤਾਂ ਪੱਕੀ, ਇਹ ਵਧੀਆ ਫਸਲ ਵੱਢਣੀ ਆਪਾਂ ਕਾਮਯਾਬ।
ਠੀਕ ਠੀਕ ਆ।
ਹਾਂਜੀ ਹਾਂਜੀ।
ਝੋਨਾ ਕਿਹੜਾ ਲਾਉਂਦੇ ਤੁਸੀਂ ਪਹਿਲਾਂ ਫਿਰ? ਸੱਭੀ?
ਅਸੀਂ ਵੀਰੇ ਛੱਬੀ ਲਾਉਂਦੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਵਰਤੇ ਆਲੂ ਬੀਜਦੇ ਹੋ?
ਆਲੂ ਬੀਜਦੇ। ਹਾਂਜੀ ਹਾਂਜੀ।
ਠੀਕ, ਆਲੂ ਤੋਂ ਬਾਅਦ ਫਿਰ ਮੱਕੀ ਲਾਉਂਦੇ ਹੋ?
ਆਲੂਆਂ ਦਾ ਮੱਕੀ ਲਾਉਂਦੇ, ਕੋਈ ਗੰਨਾ ਲਾਉਂਦੇ ਆਪਾਂ, ਗੰਨਾ ਵੀ ਹੈਗਾ ਤੀਹ ਪੈਂਤੀ ਕਿੱਲੇ ਆਪਣਾ ਬੀਜਿਆ ਹੋਇਆ।
ਠੀਕ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਮੂੰਗੀ ਵੀ ਉਹ 'ਚ ਹੀ ਲੱਗਦੀ ਹੈ ਮੈਨੂੰ।
ਮੂੰਗੀ ਵੀ ਅਸੀਂ ਜਿਵੇਂ ਹੁਣ ਬਾਹਰ ਚਲਾ ਸੌ ਕਿੱਲਾ ਆਲੂਆਂ ਦਾ ਸੀ ਇੱਥੇ ਇਸ ਸਾਲ, ਉਹਦੇ ਵਿੱਚੋਂ ਅਸੀਂ ਅੱਸੀ ਕਿੱਲੇ ਮੱਕੀ ਲਾ ਲਈ, ਕੁਛ ਗੰਨਾ ਵਿੱਚੋਂ ਬੀਜਤਾ ਜੀ, ਵੀਹ ਕਿੱਲੇ ਗੰਨਾ ਬੀਜਤਾ।
ਹਾਂਜੀ। ਠੀਕ ਹੈ ਜੀ। ਠੀਕ।
ਹਾਂਜੀ ਹਾਂਜੀ।
ਇਹਦਾ ਮੱਕੀ ਦਾ ਝਾੜ ਝੂੜ ਤਾਂ ਵਧੀਆ ਰਹਿੰਦਾ ਫਿਰ?
ਮੱਕੀ ਦਾ ਝਾੜ ਜੀ ਜਿਵੇਂ ਹੁਣ ਸੁੱਕੀ ਮੱਕੀ ਆ, ਜਿਵੇਂ ਇਸ ਸਾਲ ਝਾੜ ਘੱਟ ਨੇ ਜਿਵੇਂ, ਫੇਰ
ਹਾਂਜੀ।
ਠੀਕ ਹੈ।
ਵੀ ਚਾਲੀ ਕੁਆਂਟਲ ਮੱਕੀ, ਚਾਲੀ ਚਾਲੀ ਪਲੱਸ ਹੀ ਮੱਕੀ ਨਿਕਲੀ ਜਾਂਦੀ ਸੁੱਕੀ।
ਠੀਕ ਹੈ ਜੀ।
ਚਾਲੀ ਪਲੱਸ ਜੀ।
ਹਾਂਜੀ, ਪਿਛਲੇ ਸਾਲ ਜਿਵੇਂ ਪੰਜਾਹ ਕੁਆਂਟਲ ਮੱਕੀ ਨਿਕਲਦੀ ਰਹੀ ਆਪਣੀ ਜੀ।
ਠੀਕ ਹੈ ਜੀ।
ਹਾਂਜੀ।
ਰੇਟ ਰੂਟ ਕੀ ਲੱਗੀ ਜਾਂਦਾ ਫਿਰ?
ਰੇਟ ਜੀ ਸੁੱਕੀ ਮੱਕੀ ਦਾ ਦੋ ਹਜ਼ਾਰ ਦੇ ਦੋ ਹਜ਼ਾਰ ਬਾਈ ਸੌ ਰੁਪਈਆ ਅਤੇ ਗਿੱਲੀ ਦਾ ਚੌਦਾਂ ਸੌ ਲੈ ਕੇ ਸਤਾਰਾਂ ਸੌ ਤੱਕ ਜੀ, ਇਹ ਜਿਹਾ ਮੁੱਕ ਚਰਾਈ ਉਹਦਾ।
ਠੀਕ ਹੈ। ਠੀਕ ਠੀਕ ਹੈ। ਇਹਤੇ ਕਿੰਨਾ ਕੁ ਖਰਚਾ ਆ ਜਾਂਦਾ ਮੱਕੀ ਤੇ?
ਮੱਕੀ ਦੇ ਪੰਜ ਹਜ਼ਾਰ ਰੁਪਈਏ ਦਾ ਸਮਝ ਲਓ ਬੀਜ ਆ, ਕਿੱਲੇ ਦਾ ਪੰਜ ਹਜ਼ਾਰ ਰੁਪਈਆ ਬੀਜ ਆ, ਅਤੇ ਹੋਰ ਤਾਂ ਇਹ ਪੰਜ ਚਾਰ ਹਜ਼ਾਰ ਰੁਪਈਆ ਹੋਰ ਖਰਚਾ ਇਹਦੇ ਹੈਗਾ।
ਠੀਕ, ਕਿੱਲੇ ਦਾ। ਠੀਕ ਹੈ ਜੀ। ਠੀਕ, ਬਿਜਾਈ ਆਪਦੀ ਹੈਗੀ।
ਇਹ ਮਸ਼ੀਨ ਆਪਣੀ ਆਪਣੀ ਆਪਦੀ ਆ ਜੀ ਅਸੀਂ ਤਾਂ, ਅਤੇ ਊਂ ਤਾਂ ਚਾਰ ਹਜ਼ਾਰ ਰੁਪਈਆ ਵਢਾਈ ਇਹਦੀ ਚੱਲਦੀ ਹੈ ਮੱਕੀ ਦੀ।
ਨਹੀਂ, ਠੀਕ ਆ।
ਹਾਂਜੀ, ਜੇ ਹੋਰ ਜ਼ਿਮੀਂਦਾਰ ਬਣਾਉਣੀ ਆ
ਜਾਣੀ ਕੁੱਲ ਮਿਲਾ ਕੇ ਚਲੋ ਵੱਧ ਤੋਂ ਵਿੱਚ ਹੀ ਵਢਾਈ ਲਾ ਕੇ ਜੇ ਮੇਰੇ ਵਰਗੇ ਨੇ ਬੀਜਣੀ ਆ,
ਠੀਕ ਹੈ ਜੀ।
ਬਾਰਾਂ ਤੇਰਾਂ ਹਜ਼ਾਰ ਰੁਪਈਆ ਖਰਚਾ ਆਉਂਦਾ ਜੀ ਇਹਦੇ।
ਬਾਰਾਂ ਤੇਰਾਂ ਹਜ਼ਾਰ ਰੁਪਈਆ ਖਰਚਾ ਆਉਂਦਾ ਗਾ।
ਹਾਂਜੀ ਹਾਂਜੀ, ਸਣੇ ਸਪਰੇਆਂ ਜੀ।
ਠੀਕ ਆ।
ਹਾਂਜੀ।
ਵਿੱਚ ਹੀ ਵੀਰੇ ਕਹੀ ਨੇ ਸਪਰੇਹਾਂ ਬਹੁਤ ਕਰਨੀਆਂ ਪੈਂਦੀਆਂ ਨੇ ਯਾਰ।
ਨਹੀਂ ਵੀਰੇ, ਇਹਦਾ ਬਹੁਤ ਫਸਲ ਸਕਾਲੀ ਫਸਲ ਆ, ਪਾਣੀ ਦੇ ਨਾਲ ਫਸਲ, ਪਾਣੀ ਵਾਲੀ ਫਸਲ ਆ।
ਠੀਕ ਹੈ ਜੀ।
ਅਤੇ ਪਹਿਲਾਂ ਇੱਕ ਦੋ ਸਪਰੇਆਂ ਹੁੰਦੀਆਂ ਨੇ ਇਹਦੇ ਬਸ, ਉਹ ਵੀ ਹੌਲੀਆਂ ਜਿਹੀਆਂ, ਸੁੰਡੀ ਇਹਨੂੰ ਕੋਈ ਪੈਂਦੀ ਨਹੀਂ ਛੇਤੀ।
ਠੀਕ ਹੈ ਜੀ।
ਬਲਜਿੰਦਰ, ਜਿਵੇਂ ਹੁਣ ਮੰਨ ਲਓ ਅਹ ਜਿਵੇਂ ਆਲੂਆਂ ਤੇ ਤੁਸੀਂ ਬਹੁਤ ਸਮਾਨ ਪਾਉਂਦੇ ਹੋਗੇ, ਬਹੁਤ ਡੀ ਏ ਪੀ ਵੀ ਬਹੁਤ ਪੈਂਦਾ ਹਨਾ, ਬਾਕੀ ਹੋਰ ਵੀ ਖਾਦ, ਉਹ ਤਾਂ ਫਿਰ ਇਹ ਤੇ ਜ਼ੋਰ ਮਾਰਦੇ ਹੋਣਗੇ, ਉਹੀ ਸਮਾਨ ਪਾਇਆ ਹੋਇਆ।
ਹਾਂਜੀ ਹਾਂਜੀ। ਉਹ ਸਮਾਨ ਪਾਉਂਦਾ ਜੀ, ਅਸੀਂ ਤਾਂ ਇੱਕ ਇੱਕ ਗੱਟਾ ਡਾਈ ਦਾ ਪਾਉਂਦੇ ਹਾਂ ਜੀ।
ਆਲੂਆਂ ਤੇ ਮੱਕੀ 'ਚ
ਗੱਟਾ ਕੇ ਇਹ 'ਚ ਮ- ਮੱਕੀ ਜੀ ਇੱਕ ਗੱਟਾ ਡਾਈ ਦਾ ਪਾਉਂਦੇ ਆ ਜੀ, ਕਿਸੇ ਖੇਤਾਂ 'ਚ ਪਾਉਂਦੇ ਵੀ ਹੈ ਨਹੀਂ ਗੇ। ਡਾਈ ਮੱਕੀ ਉਹੀ ਡਾਈ ਮੱਕੀ ਵਾਲਾ ਬਹੁਤ ਹੁੰਦਾ, ਆਲੂ ਵਾਲਾ ਬਹੁਤ ਹੁੰਦਾ ਜੀ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਆ ਉਹੀ ਗੱਲ ਆ ਗਈ। ਤੇ ਹੁਣ ਚਲਾਉਣੀ ਆ ਬਸ ਆਹੀ ਆਪਦੇ ਦੋ ਤਿੰਨ ਪਿੰਡਾਂ 'ਚ ਮਸ਼ੀਨ।
ਹਾਂ ਜੀ, ਪੰਜਾਬ ਪੱਕਾ ਇੱਧਰ ਲਾ ਪੰਜ ਪੰਜ ਚਾਰ ਪਿੰਡਾਂ 'ਚ ਬਸ।
ਠੀਕ ਆ।
ਹਾਂਜੀ ਹਾਂਜੀ।
ਠੀਕ, ਰੇਟ ਰੂਟ ਵਧੀਆ ਮਿਲ ਜਾਂਦਾ ਗਾ?
ਹਾਂ, ਵਧੀਆ ਮਿਲ ਜਾਂਦਾ ਰੇਟ ਜੀ।
ਮਸ਼ੀਨਾਂ ਘੱਟ ਨੇ।
ਸਾਰੇ ਆਪਣੇ ਪੁਰਾਣੇ ਗਾਹਕ ਨੇ ਜੀ।
ਠੀਕ ਆ।
ਹਾਂਜੀ ਹਾਂਜੀ।
ਬਸ ਜਿਨ੍ਹਾਂ ਦੇ ਕਣਕ ਝੋਨਾ ਵੱਢਦਾ ਉਹਨਾਂ ਦੀ ਮੱਕੀ ਵੱਢ।
ਹਾਂਜੀ ਹਾਂ, ਉਹ ਉਹਨਾਂ ਦੀ ਮੱਕੀ ਵੱਢਦੇ ਜੀ।
ਠੀਕ ਆ।
ਸਾਡੇ ਏਰੀਆ ਆਲੂ ਦਾ ਬਹੁਤ ਜ਼ਿਆਦਾ ਜੀ।
ਕਿੰਨੇ ਬੰਦੇ ਰੱਖੇ ਨੇ ਮਸ਼ੀਨ ਤੇ ਫਿਰ?
ਇਹ ਦੋਨਾਂ ਮਸ਼ੀਨਾਂ ਦੇ ਆਪਣੇ ਛੇ ਬੰਦੇ ਰੱਖੇ ਨੇ ਜੀ।
ਛੇ ਬੰਦੇ।
ਹਾਂਜੀ ਹਾਂਜੀ।
ਠੀਕ ਆ। ਰਾਤ ਨੂੰ ਫਿਰ ਦਸ ਗਿਆਰਾਂ ਵਜੇ ਆ ਜਾਂਦੇ ਨੇ?
ਦਸ ਗਿਆਰਾਂ ਵੱਜ ਜਾਂਦੇ ਰਾਤ ਦੇ ਜੀ।
ਜੇ ਤਾਂ ਰਾਤ ਨੂੰ ਚਲਾਉਣੀ ਵੀ ਚੱਲ ਵੀ ਜਾਂਦੀ ਹੋਊਗੀ।
ਇਹਨੂੰ ਕੋਈ ਦਿੱਕਤ ਨਹੀਂ ਹੈਗੀ ਜੀ, ਚਾਹੇ ਬਾਰਾਂ ਵਜੇ ਲਾ ਲਓ, ਜਿਵੇਂ ਆਪਦੀ ਮੱਕੀ ਰਾਤ ਨੂੰ ਵੱਢਦੇ ਸਾਰੀ, ਆਪਦੀ ਮੱਕੀ ਰਾਤ ਨੂੰ ਵੱਢਣੀ ਆ।
ਠੀਕ ਆ। ਸਾਰੀ ਆਪਦੀ ਆਪ। ਠੀਕ।
ਜ਼ਿਮੀਦਾਰ ਖੇਚਲਾ ਮੰਨਦਾ ਨਹੀਂ ਥੋੜੀ ਬਣਾਉਣ ਨੂੰ, ਮਸ਼ੀਨ ਨੂੰ ਤਾਂ ਕੋਈ ਚੱਕਰ ਨਹੀਂਗਾ।
ਹਾਂ, ਜ਼ਿਮੀਂਦਾਰ ਵਾਲਾ ਕਹਿੰਦਾ ਮਸ਼ੀਨ ਨੂੰ ਕੋਈ ਚੱਕਰ ਨਹੀਂ ਹੈਗਾ ਜੀ, ਚਾਹੇ ਸਾਰੀ ਰਾਤ ਚਲਾਈ ਜਾਓ ਉਹਨੂੰ।
ਇਹਦੇ ਕਿਹੜਾ ਤਰੇਲ ਪੈਣੀ ਆ ਜਾਂ ਕੋਈ।
ਇਹ 'ਚ ਹੋਰ ਵੀ ਆ ਬਲਜਿੰਦਰ, ਸੰਦ ਵੀ ਸਾਲੇ ਤਕੜੇ ਹੀ ਚਾਹੀਦੇ ਨੇ ਹਨਾ?
ਹਾਂ, ਸੰਦ ਤਕੜੇ ਚਾਹੀਦੇ ਨੇ।
ਕਿਵੇਂ ਜਿਵੇਂ ਇਹ ਬੱਟਾਂ ਜੀਆਂ ਤੇ ਬੀਜਿਆ ਹੋਇਆ, ਬੈੱਡਾਂ ਤੇ ਬੀਜਿਆ ਹੋਇਆ, ਜਿਹੜਾ ਟੂ ਵੀਲਰ ਟਰੈਕਟਰ ਨੇ ਉਹਦਾ ਮ- ਟਰਾਲਾ ਭਰਿਆ ਕੱਢਦੇ ਨਹੀਂ ਹੋਣੇ।
ਨਹੀਂ ਕਰਦੇ, ਨਹੀਂ ਕਰਦੇ ਨੇ, ਫੋਰ ਵੀਲ ਟਰੈਕਟਰ ਚੱਲਦੇ ਨੇ ਸਾਰੇ।
ਇਹਦਾ ਫੋਰ ਬਾਈ ਫੋਰ ਹੀ ਚੱਲਦੇ ਨੇ ਹਨਾ?
ਹੋਰ ਹਾਂਜੀ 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 ਹਾਂਜੀ।
ਇਹ ਫਿਰ ਮਸ਼ੀਨ ਵੀ ਕਰਾਈ ਆਪਾਂ ਫੋਰ ਬਾਈ ਫੋਰ?
ਮਸ਼ੀਨ ਜੀ ਪਹਿਲਾਂ ਆਪਾਂ ਕਰਤਾਰ ਮਸ਼ੀਨ ਤੇਈ ਮਾਡਲ ਹੈਗੀ ਆ, ਉਹ ਫੋਰ ਉਹ ਕਰਾਈ ਹੋਈ ਹੈ ਜੀ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਜਿਵੇਂ ਜੇ ਤਾਂ ਸੁੱਕ ਪਾਣਾ ਰਹਿ ਗਿਆ ਫਿਰ ਤਾਂ ਕੋਈ ਲੋੜ ਹੀ ਨਹੀਂ।
ਲੋੜ ਹੀ ਨਹੀਂ, ਜਦੋਂ ਮਣੀ ਮੀਂਹ ਪੈ ਗਿਆ ਜੀ ਉਦੋਂ ਹੀ ਅਸੀਂ ਫੋਰ ਫੋਰ ਕਰ ਦੇਣਾ ਜੀ।
ਫੋਰ ਬਾਈ ਫੋਰ ਫਿਰ ਉਹਦਾ ਰੇਟ ਦਾ ਵੀ ਫਰਕ ਪੈਂਦਾ ਹੋਊਗਾ।
ਹੂੰ। ਰੇਟ ਦਾ ਜੀ ਜਿਵੇਂ ਜ਼ਿਮੀਂਦਾਰ ਕਹਿੰਦਾ ਵਾ ਉਸ ਹਿਸਾਬ ਨਾਲ ਅਸੀਂ ਐਡਜਸਟਮੈਂਟ ਕਰ ਲੈਂਦੇ ਆ।
ਠੀਕ ਆ।
ਕੋਈ ਜਿਹੜੇ ਪੁਰਾਣੇ ਗਾਹਕ ਨੇ ਉਹਨਾਂ ਤੋਂ ਨਹੀਂ ਲਈਦਾ, ਨਹੀਂ ਜੇ ਜਿਹੜੇ ਕੋਈ ਨਵੇਂ ਗਾਹਕ ਨੇ ਉਹਨਾਂ ਤੋਂ ਲੈ ਵੀ ਲਈਦਾ ਦੋ ਹਜ਼ਾਰ ਰੁਪਈਆ ਫਾਲਤੂ ਕਿੱਲੇ ਦਾ।
ਠੀਕ ਆ। ਠੀਕ ਆ।
ਪੰਦਰਾਂ ਸੌ ਦੋ ਹਜ਼ਾਰ ਦਾ ਐਕਸਟਰਾ ਆਪਣਾ।
ਹਾਂਜੀ ਹਾਂਜੀ, ਐਕਸਟਰਾ
ਇਹਦਾ ਪ੍ਰੀਤ ਵਾਲੇ ਕਹਿੰਦੇ ਵੀ ਨੇਗੇ, ਮੈਂ ਇਹਨਾਂ ਦੀ ਵੀਡੀਓ ਬਣਾ ਕੇ ਲਿਆਇਆ ਸੀਗਾ, ਕਹਿੰਦੇ ਸਾਡੀ ਹਜ਼ਾਰ ਕਿੱਲੇ ਤੱਕ ਗਾਰੰਟੀ ਹੈ ਬਲੇਟਾਂ ਦੀ।
ਹੈਗੇ ਜੀ, ਹੈਗੇ, ਗਾਰੰਟੀ ਹੈਗੇ ਜੀ।
ਵੀ ਇਹ ਕੋਈ ਆਹੋ ਯਾਨੀ ਸਾਢੇ ਤਿੰਨ ਸੌ ਕਿੱਲਾ ਤੇ ਪਿਛਲੇ ਸਾਲ ਵੜਤਾ ਤੇ ਰੱਬ ਸੁੱਖ ਰੱਖੇ ਇੰਨੇ ਕੁ ਵੱਢ ਦੇਗਾ ਐਤਕੀ।
ਰੇਟ ਹੁੰਦਾ ਹੀ ਨਹੀਂ ਕੁਛ ਜੀ ਇਹਨੂੰ। ਹਾਂਜੀ ਹਾਂਜੀ। ਵੱਢ ਵੱਢ ਦਾਂਗੇ, ਵੱਢ ਦਾਂਗੇ ਜੀ ਕਿਤੇ ਸੱਤ ਸੌ ਕਿੱਲਾ ਵੱਢ ਦਾਂਗੇ ਅਸੀਂ ਜੀ।
ਸੱਤ ਸੌ ਕਿੱਲਾ ਹੋ ਗਿਆ।
ਲਾ ਲਓ ਸਾਹਿਬ, ਹਜੇ ਅੱਜ ਬਾਈ ਤਰੀਕ ਹੋਈ ਆ, ਅਸੀਂ ਦੋਨਾਂ ਮਸ਼ੀਨਾਂ ਨਾਲ ਅਸੀਂ ਢਾਈ ਸੌ ਕਿੱਲਾ ਵ- ਵਾਢੀ ਕਰਤੀ, ਵੱਢ ਚੁੱਕੇ ਹਾਂ ਜੀ ਹਜੇ।
ਹਾਂਜੀ, ਵੱਢ ਚੁੱਕੇ ਹੋਗੇ। ਠੀਕ ਆ। ਹੁਣ ਇਹ ਆਲੂ ਵਾਲੀ ਮੱਕੀ ਚੱਲਦੀ ਹੈਗੀ।
ਆਲੂ ਵਾਲੀ ਮੱਕੀ ਚੱਲਦੀ। ਹਾਂਜੀ।
ਇਹਦਾ ਫਿਰ ਬਲਜਿੰਦਰ ਇੱਕ ਗੱਲ ਤਾਂ ਇਹ ਤਾਂ ਹੈਗੀ ਆ ਯਾਰ, ਆਪਾਂ ਕਣਕ ਝੋਨੇ ਦੇ ਤੋਂ ਮਗਰ ਤੁਰੇ ਫਿਰਦੇ ਆ, ਜੇ ਆਪਾਂ ਮੱਕੀ ਲਾਈਏ ਫਾਇਦੇ 'ਚ ਨਹੀਂ ਰਹਾਂਗੇ?
ਮੱਕੀ ਫਾਇਦੇ 'ਚ ਰਹੂ ਜੀ ਪੂਰੀ। ਜਿੰਨੀ ਜ- ਸਾਡੇ ਤਾਂ ਸਾਰਾ ਏਰੀਆ ਹੀ ਮੁੱਕ ਲਾਉਂਦਾ ਜੀ, ਤਿੰਨ ਤਿੰਨ ਫਸਲਾਂ ਕੱਢਦਾ, ਦੋ
ਇਹ ਏਰੀਆ ਤਾਂ ਬਹੁਤ ਲਾਉਣਾ ਵੀਰੇ ਮੱਕੀ।
ਠੀਕ ਆ।
ਫਸਲਾਂ ਸਾਨੂੰ ਬਚਣਾ ਕੁਛ ਨਹੀਂ ਹੈਗਾ, ਕਣਕ ਲਾਉਣ ਤੋਂ ਕੀ ਬਚੂਗਾ।
ਠੀਕ ਆ।
ਹਾਂਜੀ ਹਾਂਜੀ।
ਇਹ ਆਹੋ ਵੈਸੇ ਜਿਵੇਂ ਆਪਣੇ ਵਰਗੇ ਹੁਣ ਝੋਨਾ ਲਾਉਂਦੇ ਨੇ, ਜੇ ਮੱਕੀ ਲਾ ਲੈਣ, ਮੱਕੀ ਕਿਤੇ ਘੱਟ ਪੈਸਿਆਂ ਦੀ ਨਿਕਲਦੀ ਆ।
ਹਾਂ, ਝੋਨਾ ਤਾਂ ਹੁਣ ਲੱਗ ਹੀ ਜਾਣਾ ਵੀਰੇ,
ਇਹ ਠੇਕਾ ਨਹੀਂ ਪੂਰਾ ਹੁੰਦਾ ਜੀ, ਸੱਤਰ ਸੱਤਰ
ਠੀਕ ਆ।
ਝੋਨਾ ਤਾਂ ਹੁਣ ਮੱਕੀ ਵੱਢ ਕੇ ਲੱਗ ਹੀ ਜਾਣਾ।
ਪੈਂਹਠ ਪੈਂਹਠ ਸੱਤਰ ਸੱਤਰ ਦਾ ਠੇਕਾ ਆਪਣੇ ਇੱਥੇ ਹੋਇਆ ਪਿਆ ਵਾ।
ਹਾਂਜੀ।
ਦੋ ਫਸਲਾਂ ਕੀ ਕੱਢਾਂਗੇ ਜੀ, ਕਣਕ ਤੋਂ ਕੀ ਕੱਢਾਂਗੇ?
ਕਣਕ ਉਹ ਤਾਂ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ, ਪੰਜਾਹ ਹਜ਼ਾਰ ਦੀ ਕਣਕ ਹੋਣੀ ਕਿੱਲੇ 'ਚ ਕੀ ਕੱਢਾਂਗੇ ਜੀ?
ਸਹੀ ਗੱਲ ਆ। ਹੁਣ ਤਿੰਨ ਫਸਲਾਂ ਲਾ ਕੇ ਕੁਛ ਨਾ ਕੁਛ ਬਚਤ ਹੁੰਦੀ ਹੈਗੀ।
ਹਾਂਜੀ ਹਾਂਜੀ।
ਝੋਨਾ ਤੇ ਮੱਕੀ ਮੰਨ ਲਾ ਤੂੰ ਵੀਰੇ, ਐਂ ਸਮਝ ਲਾ ਵੀ ਤੁਹਾਡਾ ਖਰਚਾ ਖੁਰਚਾ ਸਾਰਾ ਕੁਝ ਕੱਢ ਦਿੰਦਾ ਉਹ।
ਕਰਨਾ ਵੀ ਆ।
ਹਾਂ, ਕੱਢਦਾ ਕੱਢਦਾ।
ਆਲੂ ਮੰਨ ਬਚਤ ਰਿਹਾ, ਆਲੂ ਵਾਲੀ ਬਚਤ ਤੁਹਾਨੂੰ ਸਾਰੀ ਬਚਤ ਹੀ ਆ।
ਹਾਂ ਹਾਂਜੀ ਹਾਂਜੀ। ਜਿਵੇਂ ਆਲੂ ਆਲੂ ਦਾ ਚੰਗਾ ਰੇਟ ਸੀ, ਵਧੀਆ ਭਾਅ ਮਿਲਿਆ ਜੀ।
ਆਲੂ
ਠੀਕ ਆ।
ਜਿਹੜੀ ਬਹੁਤ ਵਧੀਆ ਜ਼ਿਮੀਂਦਾਰਾਂ ਦੇ ਜਿਨ੍ਹਾਂ ਦੇ ਆਲੂ ਲਾਏ ਨੇ ਵਧੀਆ, ਉਹਨਾਂ ਦੇ ਸਭ ਦੇ
ਅੱਸੀ ਹਜ਼ਾਰ ਤੋਂ ਪਲੱਸ ਹੀ ਆ,
ਐਤਕੀ
ਸਭ ਦੇ ਪੈਰ ਲੱਗ ਗਏ ਜੀ ਵਧੀਆ।
ਅੱਸੀ ਹਜ਼ਾਰ ਤੋਂ ਪਲੱਸ ਹੀ ਦੱਸਦੇ ਆ।
ਸਾਰੇ ਪੈਰ
ਹਾਂ, ਸਭ ਦੇ ਦੁਬਾਰਾ ਪੈਰ ਲੱਗੇ ਨੇ ਵਧੀਆ। ਜਿਹੜੀ ਆਲੂ ਵਾਲਾ ਕੋਈ ਸਾਡੇ ਏਰੀਆ ਜ਼ਿਮੀਂਦਾਰ ਆ, ਕੋਈ ਜ਼ਿਮੀਂਦਾਰ ਜਿਹੜੀ ਫੇਲ ਨਹੀਂ ਹੈਗਾ ਜੀ,
ਵਿੱਚ ਤਾਂ ਦੋ। ਹਾਂ,
ਠੀਕ ਹੈ।
ਠੀਕ, ਕਾਮਯਾਬ ਨਹੀਂ।
ਸਭ ਜ਼ਿਮੀਂਦਾਰ ਕਾਮਯਾਬ ਨੇ। ਹਾਂਜੀ ਹਾਂਜੀ।
ਸਹੀ ਗੱਲ ਆ। ਜਦੋਂ ਮੰਨ ਲਓ ਫਸਲਾਂ ਤਿੰਨ ਲੈਣੀਆਂ ਨੇਗੀਆਂ, ਕਿਉਂਕਿ ਹੁਣ ਸਾਡੇ ਵਰਗੇ ਅਸੀਂ ਤਾਂ।
ਹਾਂਜੀ ਹਾਂਜੀ। ਸਾਡੇ ਤਾਂ ਵਿੱਚ ਜ਼ਿਮੀਂਦਾਰ ਹੈਗੇ ਨੇ, ਮੈਂ ਪਤਾਲੇ ਤੋਂ ਲਾਲੇ ਹੋਣੀ ਨੇ ਜੀ, ਕਣਕ ਬਸ ਜਿਹੜੀ ਹੈਗੀ ਆ ਆਪਾਂ ਖਾਣ ਜੋਗੀ ਬੀਜਣੇ ਆ, ਅਸੀਂ ਵੀ ਖਾਣ ਜੋਗੀ ਕਣਕ ਬੀਜਦੇ ਹਾਂ ਜੀ
ਠੀਕ ਆ।
ਠੀਕ ਹੈ ਜੀ।
ਘਰ ਵਾਸਤੇ।
ਠੀਕ, ਖੇਤੀ ਕਿੰਨੇ ਦੀ ਕਰਦਾ ਤੂੰ, ਕਿੰਨੇ ਕਿੱਲਿਆਂ ਦੀ ਬਾਈ?
ਅਸੀਂ ਡੇਢ ਸੌ ਕਿੱਲੇ ਦੀ ਖੇਤੀ ਕਰਦੇ ਜੀ।
ਠੀਕ ਆ।
ਹਾਂਜੀ ਹਾਂਜੀ।
ਫਿਰ ਕਿੰਨੇ ਬੰਦੇ ਰੱਖੇ ਹੁੰਦੇ ਨੇ?
ਬੰਦੇ ਜੀ ਆਪਣੇ ਲਾਲੋ ਸਾਹਿਬ ਹੁਣ ਪੰਜ ਸਾਂਝੀ ਨੇ ਜੀ।
ਠੀਕ ਆ।
ਹਾਂਜੀ, ਬਾਕੀ ਡਰਾਈਵਰ ਨੇ ਜੀ।
ਪੱਕ ਸਾਲ ਭਰ ਤੇ ਪੰਜ ਬੰਦੇ।
ਹਾਂਜੀ, ਸਾਲ ਬਾਅਦ ਪੰਜ ਬੰਦੇ ਜੀ।
ਠੀਕ, ਇੱਕੋ ਹੀ ਪਿੰਡ ਜ਼ਮੀਨ ਆ ਕਿ ਵੱਖੋ ਵੱਖਰਾ?
ਇਹ ਆਪਣੇ ਦੋ ਪਿੰਡਾਂ 'ਚ ਜ਼ਮੀਨ ਪਾਉਂਦੇ ਜੀ।
ਠੀਕ ਆ।
ਹਾਂਜੀ,
ਅਸੀਂ ਦੋ ਪਿੰਡਾਂ 'ਚ ਪਾਉਣੇ ਹੋਗੇ।
ਦੋ ਪਿੰਡਾਂ 'ਚ ਜ਼ਮੀਨ ਪਾਉਂਦੇ।
ਠੀਕ ਆ। ਇਹਦੀ ਤਾਂ ਭੱਜ ਨਾਠੀ ਬਹੁਤ ਰਹਿੰਦੀ ਹੋਊ ਬਲਜਿੰਦਰ ਫਿਰ ਤੈਨੂੰ।
ਭੱਜ ਨੱਠ ਜੀ ਆਏ ਆ, ਹੁਣ ਸਾਰਾ ਕੰਮ ਬੰਦਿਆਂ ਨੇ ਕਰਨਾ ਵਾ ਤੇ ਆਪਾਂ ਤਾਂ ਬਸ ਗੇੜਾ ਹੀ ਰੱਖਣਾ ਵਾ ਮੋਟਰਾਂ ਮਾਟਰਾਂ ਦੇ।
ਠੀਕ ਆ। ਠੀਕ ਆ, ਵੀ ਕਿਹੜਾ
ਹਾਂ, ਜਾਂ ਕਿ ਤੇ ਵੱਡਾ ਭਰਾ ਵਾ ਉਹ ਖੇਤੀਬਾੜੀ ਕਰਨੀ ਨਹੀਂ ਰੱਖਦਾ ਜੀ, ਮੈਂ ਇੱਧਰ ਮਸ਼ੀਨਾਂ ਮਗਰ ਅਤੇ ਹੋਰ ਲੈਣ ਦੇਣ ਦਾ ਕੰਮ ਹਰ ਵਾਰ
ਤੂੰ ਆ ਫਿਰ ਤੇਰਾ ਤਾਂ ਮੰਨ ਕੇ ਚੱਲ ਇਹ ਕੰਮ ਨਿਬੜਦਾ ਹੀ ਨਹੀਂ ਹੋਣਾ, ਕਿਉਂਕਿ ਝੋਨੇ ਦਾ ਸੀਜ਼ਨ ਵੀ ਤੈਂ ਲਾਉਣਾ ਗਾ, ਕਣਕ ਦਾ ਵੀ ਲਾਉਣਾ, ਫਿਰ ਮੱਕੀ ਦਾ ਵੀ ਆ ਗਿਆ, ਵਿੱਚ ਹੀ ਮੂੰਗੀ ਦਾ ਵੀ ਆ ਗਿਆ।
ਨੇ ਹਮ ਵਿੱਚ ਹੀ ਮੂੰਗੀ ਦਾ। ਹਾਂਜੀ ਹਾਂਜੀ
ਤੇਰਾ ਤਾਂ ਮਸ਼ੀਨਾਂ ਫਿਰ ਕੁਛ ਜਿਹੜਾ ਟਾਈਮ ਰਹਿੰਦਾ ਉਹ ਗਰਾਈਆਂ ਕਿੰਨੀ ਹੋ ਜਾਂਦੇ ਹੋਵੋਗੇ ਕਿ ਨਹੀਂ?
ਹਾਂਜੀ ਹਾਂਜੀ।
ਸਹੀ ਗੱਲ।
ਗਰਾਹੀ ਵੀ ਚਲੋ ਕਈ ਬੰਦੇ ਤਾਂ ਇਹੋ ਜਿਹੇ ਹੁੰਦੇ ਨੇ ਜਿਹੜੇ ਘਰੇ ਵੀ ਫੜਾ ਜਾਂਦੇ ਨੇ, ਵਿੱਚ ਬੰਦੇ ਇਹ ਹੁੰਦਾ ਅੱਜ ਦਿੰਦੇ ਆ ਕੱਲ੍ਹ ਨੂੰ ਦਿੰਦੇ ਆ, ਕੱਲ੍ਹ ਨੂੰ ਉਹ ਕਰਦੇ ਆ, ਬਹੁਤ ਗਰਾਹੀ ਵਿੱਚ ਰੁਕ ਵੀ ਜਾ।
ਇਹ ਇਹਦੇ ਕੋਲ ਤੱਕ ਗਾਹਕ ਵਧੀਆ, ਸਾਰੇ ਮੋਟੇ ਨੇ ਵੀਰੇ।
ਸਾਡੇ ਕੋਲ ਸਾਰੇ ਗਾਹਕ ਵਧੀਆ ਗਾਹਕ ਨੇ, ਪੱਕੇ ਜਿਹੜੇ ਪੁਰਾਣੇ ਗਾਹਕ ਨੇ, ਪੰਜਾਹ ਪੰਜਾਹ ਸੌ ਸੌ ਕਿੱਲੋ ਸਾਰੇ ਗਾਹਕ ਨੇ ਮੇਰੇ ਕੋਲ ਜੀ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਉਹੀ ਗੱਲ ਆ ਵੀ ਵਧੀਆ ਗਾਹਕ ਆ, ਕੋਈ ਦਿੱਕਤ ਨਹੀਂ ਹੈਗੀ ਗਰਾਹੀ ਦੀ।
ਕੋਈ ਦਿੱਕਤ ਨਹੀਂ ਹੈਗੀ ਜੀ। ਹਾਂਜੀ
ਜਿਵੇਂ ਮੂੰਗੀਆਂ ਵੱਢੀ ਜਾਂਦੇ ਹੋ ਤੁਸੀਂ, ਇੱਕ ਮੂੰਗੀਆਂ ਹਜੇ ਹਰੀਆਂ ਖੜੀਆਂ ਨੇ, ਉਹ ਫਿਰ ਕਣਕ ਵੱਢ ਕੇ ਵਾਲੀਆਂ ਨੇ?
ਹਾਂਜੀ। ਉਹ ਕਣਕ ਵੱਢ ਕੇ ਮੂੰਗੀਆਂ ਨੇ ਜੀ, ਉਹ ਤਾਂ ਜੀ ਫੜ ਲਓ ਇੱਕ ਜ਼ਿਮੀਂਦਾਰਾਂ ਨੇ ਮੂੰਗੀਆਂ ਬੀਜ ਲਈਆਂ ਵੀ ਅਗਲਾ ਕਹਿੰਦਾ ਜੇ ਜੇ ਤਾਂ ਵਧੀਆ ਪੱਕ ਗਈ ਜੀ ਫਿਰ ਤਾਂ ਕੰਬਾਈਨ ਨਾਲ ਵੱਢ ਲਾਂਗੇ, ਨਹੀਂ ਫਿਰ ਸਾਰੀ ਖਾਦ ਖਾਦ ਬਣ ਜਾਊ ਜੀ।
ਹਾਂਜੀ। ਖਾਦ ਬਣਾ ਲਾਂਗੇ।
ਹਾਂਜੀ ਹਾਂਜੀ।
ਠੀਕ ਆ। ਜਾਣੀ ਉਹ ਮੌਕੇ ਤੇ ਜਿਵੇਂ ਵੀ ਜਿਵੇਂ ਵੀ ਹੋਇਆ।
ਮ ਮੌਕੇ 'ਤੇ ਜਿਵੇਂ ਹੋਇਆ ਜੀ, ਜੇ ਤਾਂ ਮੌਸਮ ਰਹਿ ਗਿਆ ਖੁਸ਼ਕ ਵਧੀਆ ਸਾਫ਼ ਮੌਸਮ ਰਹਿ ਗਿਆ ਜੀ, ਫਿਰ ਤਾਂ ਮੂੰਗੀਆਂ ਜੀ ਉਹ ਵੱਢੀਆਂ ਕੰਬਾਈਨ ਨਾਲ ਵੱਢੀਆਂ ਜਾਣਗੀਆਂ, ਤੇ ਸਾਰੀਆਂ ਜੇ ਮੀਂਹ ਪੈ ਗਿਆ ਤਾਂ ਵਿੱਚ ਹੀ ਕੱਦੂ ਹੋ ਜਾਣਾ ਸਾਰਾ।
ਠੀਕ ਆ। ਠੀਕ। ਝੋਨਾ ਫਿਰ ਕਿਹੜਾ ਲਾਉਣੇ ਬਾਈ ਤੁਸੀਂ?
ਝੋਨਾ ਸੱਬੀ ਲਾਉਣਾ ਜੀ, ਸਾਰਾ ਸੱਬੀ ਲਾਉਣਾ ਮੈਂ ਤਾਂ ਜੀ।
ਸਾਰੇ? ਠੀਕ ਆ।
ਹਾਂਜੀ, ਵਧੀਆ ਨਿਕਾਲਾ ਜੀ, ਪੂਰਾ ਵਧੀਆ ਰਹਿੰਦਾ, ਜਿੰਨੀ ਸੇਵਾ ਕਰ ਲਓ ਸੱਬੀ ਦੀ ਤਾਂ ਉਨਾ ਹੀ ਜ਼ਿਆਦਾ ਨਿਕਲਦਾ ਜੀ ਇਹ।
ਵਧੀਆ ਨਿਕਾਲ ਆ। ਠੀਕ ਆ। ਜਿਵੇਂ ਹੁਣ ਮੱਕੀ ਮੁੱਕੀ 'ਚ ਲੇਟ ਹੋ ਜਾਂਗੇ, ਕੋਈ ਉਹ ਤਾਂ ਨਹੀਂ ਹੈਗਾ?
ਕੋਈ ਲੇਟ ਨਹੀਂ, ਅਸੀਂ ਕੱਲ੍ਹ ਜੀਰੀ ਬੀਜੀ ਆ ਜੀ, ਮੈਂ ਘੱਟੋ ਘੱਟ ਤੀਹ ਕਿੱਲੇ ਚਾਲੀ ਕਿੱਲੇ ਜੀਰੀ ਕੱਲ੍ਹ ਬੀਜੀ ਆ ਜੀ ਅਸੀਂ,
ਹਾਂਜੀ, ਕੱਲ੍ਹ ਬੀਜੀ।
ਬਹੁਤ ਲਾਈ ਅੱਜ ਕੱਲ੍ਹ।
ਹਜੇ ਕੱਲ੍ਹ ਬੀਜੀ ਆ ਜੀ, ਕੱਲ੍ਹ ਬਹੁਤ ਲਾਈ ਆ ਜੀ।
ਠੀਕ ਆ।
ਅਤੇ ਲਾ ਲਓ ਹਿਸਾਬ ਤੁਸੀਂ, ਅਜੇ ਅਸੀਂ ਉਹ ਦਸ ਤਰੀਕ ਨੂੰ ਸਟਾਰਟ ਕਰਨਾ ਲਾਉਣਾ ਝੋਨਾ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਬਲਜਿੰਦਰ, ਇੱਕ ਜਿਵੇਂ ਆਲੂ ਨੇਗੇ, ਆਲੂਆਂ ਦਾ ਫਿਰ ਬੀਜ ਆਪਦਾ ਹੀ ਸਟੋਰ ਕਰਦੇ ਹੋ ਤੁਸੀਂ?
ਅਸੀਂ ਜੀ ਬੀਜ ਆਪਦਾ ਸਾਡੇ ਵਾਲਾ ਬਸ ਅਸੀਂ ਆਲੂ ਲਾਉਣੇ ਕੰਪਨੀ ਦੇ ਜੀ, ਤੇ ਸੌ ਕਿੱਲੇ ਆਲੂ ਲਾਉਂਦੇ ਜੀ ਆਪਾਂ, ਸੌ ਚੋਂ ਵੀਹ ਕਿੱਲੇ ਕੰਪਨੀ ਦੇ ਹਰੇਕ ਸਾਲ ਲਾਉਣਾ ਆਲੂ ਜੀ।
ਠੀਕ ਆ। ਕੰਪਨੀ ਵਾਲੇ।
ਕੰਪਨੀ ਦੇ ਕੰਪਨੀ ਦੇ ਆਲੂ ਤਾਂ ਲਾਉਂਦੇ ਆ ਜੀ ਅਸੀਂ, ਜਿਹੜੇ ਕੰਪਨੀ ਦਾ ਆਲੂ ਹੁੰਦਾ ਥੋੜ੍ਹਾ ਪਹਿਲਾਂ ਕੰਮ ਚੱਲ ਪੈਂਦਾ, ਐਡਵਾਂਸ ਚੱਲ ਪੈਂਦਾ ਕੰਮ ਜੀ ਕੰਪਨੀ ਦਾ ਜੀ।
ਠੀਕ ਆ। ਕੰਪਨੀ ਵਾਲਾ।
ਹਾਂ ਜੀ, ਅਗੇਤਾ ਆਲੂ ਪੱਟਿਆ ਜਾਂਦਾ, ਲੇਬਰਾਂ ਪਹਿਲਾਂ ਐਡਜਸਟ ਹੋ ਜਾਂਦੇ ਵਿੱਚ ਕੰਮ 'ਚ ਜੀ, ਉਹਦਾ ਸਾਨੂੰ ਥੋੜ੍ਹਾ ਲਾਉਣਾ ਪੈਂਦਾ ਕੰਪਨੀ ਕਨੈਕਟ ਬੇਸ 'ਤੇ ਜੀ।
ਠੀਕ ਆ। ਉਹ ਫਿਰ ਕੰਟੈਕਟ ਬੇਸ ਤੇ ਹੁੰਦਾ?
ਹਾਂਜੀ ਹਾਂਜੀ।
ਠੀਕ ਆ। ਉਹ ਪਹਿਲਾਂ ਹੀ ਆਪਣੇ ਨਾਲ ਤੈਅ ਕਰ ਲੈਂਦੇ ਨੇ ਵੀ ਵੀ ਆਹ ਰੇਟ ਚੱਕਾਂਗੇ।
ਤੈਅ ਪਹਿਲਾਂ ਹੀ ਕਰ ਲੈਣਾ। ਹਾਂਜੀ, ਆਹ ਰੇਟ ਚੱਕਾਂਗੇ। ਹਾਂਜੀ,
ਠੀਕ, ਵੀ ਘੱਟ ਨਿਕਲੇ ਵੱਧ ਨਿਕਲੇ।
ਵੱਧ ਨਿਕਲੇ ਜੀ। ਹਾਂਜੀ।
ਠੀਕ ਆ। ਆ ਉਹ ਵੀ ਵਧੀਆ ਗਾ। ਉਹ ਕਿਹੜਾ ਏਰੀਆ ਖਰੀਦਦਾ ਗਾ?
ਉਹ ਜੀ ਕੰਪਨੀਆਂ ਨੇ ਜਿਵੇਂ ਟੈਕਨੀਕ ਹੋ ਗਈ ਜੀ ਆਪਣੇ ਕਈ ਕੰਪਨੀਆਂ, ਚਾਰ ਪੰਜ ਕੰਪਨੀਆਂ ਹੈਗੀਆਂ ਨੇ ਆਪਣੇ, ਅਤੇ ਜਿਹੜੀ ਮਰਜ਼ੀ ਕੰਪਨੀ ਦਾ ਬੀਜੋ ਆਲੂ ਜੀ।
ਹਾਂਜੀ। ਠੀਕ ਆ। ਉਹਦਾ
ਜਿਸ ਤਰ੍ਹਾਂ ਜਿਵੇਂ ਚੰਨੋ ਆ।
ਜੇ ਚੰਨੋ ਹੈਗੇ, ਉਹ ਹੈਗੇ ਆਪਣੇ ਇੱਧਰ ਆਹ ਹੈਫਨ ਕੰਪਨੀ ਆ ਨਵੀਂ ਆਈ ਹੈ ਪਿਛਲੇ ਸਾਲ ਹੀ।
ਠੀਕ ਆ।
ਹੋਰ ਵੀ ਪੈਪਸੀ ਵੀ ਹੈਗੀ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਜਿਵੇਂ ਤੂੰ ਤਾਂ ਹੁਣ ਡੇਢ ਸੌ ਕਿੱਲੇ ਦੀ ਖੇਤੀ ਕਰਦਾ, ਫਿਰ ਤੁਹਾਡੇ ਨਾਲ ਤਾਂ ਆਪ ਹੀ ਕੰਟੈਕਟ ਕਰਦੇ ਹੋਣਗੇ ਆ ਕੇ?
ਆਪ ਹੀ ਕਨੈਕਟ ਪੱਕੀਆਂ ਕੰਪਨੀਆਂ ਆਪਣੇ ਕੋਲ ਜੀ।
ਠੀਕ ਆ।
ਤੇ ਆਪਾਂ ਟੈਕਨੀਕੋ ਦਾ ਆਲੂ ਬੀਜਦੇ ਹਾਂ ਜੀ ਹਰੇਕ ਸਾਲ।
ਠੀਕ ਆ।
ਟੈਕਨੀਕੋ ਕੰਪਨੀ ਦਾ ਜੀ।
ਕਿੰਨਾ ਕੁ ਨਿਕਲ ਆਉਂਦਾ ਵੀ?
ਉਹਦਾ ਜੀ ਆਪਣੇ ਜਿਹੜੇ ਖਰਚੇ ਖੁਰਚੇ ਕੱਢ ਕੇ ਸਾਨੂੰ ਸੱਠ ਤੋਂ ਸੱਤਰ ਹਜ਼ਾਰ ਰੁਪਏ ਸਾਨੂੰ ਬਚ ਜਾਂਦਾ ਜੀ ਉਹਦਾ।
ਕਿੱਲੇ ਦਾ ਖਰਚਾ ਕੱਢ ਕੇ।
ਹਾਂਜੀ, ਕਿੱਲੇ ਦਾ ਸਾਰਾ ਖਰਚਾ ਕੱਢ ਕੇ ਜੀ।
ਠੀਕ ਆ। ਜਿਹੜੇ ਦੂਜੇ ਆਮ ਬੀਜ ਦਾ ਹੁੰਦਾ?
ਆਮ ਜੀ ਇਸ ਸਾਲ ਬ- ਆਲੂ ਚੰਗਾ ਰਿਹਾ ਸਾਡਾ।
ਐਤਕੀ ਜਿਵੇਂ ਰੇਟ ਵਧੀਆ ਸੀਗਾ
ਰੇਟ ਵਧੀਆ ਐ ਸਾਡਾ ਡੇਢ ਤੋਂ ਦੋ ਲੱਖ ਰੁਪਏ ਦਾ ਆਲੂ ਕਿੱਲੇ 'ਚ ਹੋਇਆ ਜੀ।
ਕਿੱਲੇ ਦਾ, ਐਤਕੀ ਹੱਥ ਰੰਗ ਗਿਆ ਫਿਰ।
ਕਿੱਲੇ ਦਾ ਜੀ। ਹੱਥ ਰੰਗ ਲਈ, ਹੱਥ ਰੰਗ ਲਏ।
ਜਿਵੇਂ ਹੁਣ ਪਿਛਲੇ।
ਝਾੜ ਵੀ ਚੰਗਾ ਸੀ ਆਲੂ ਦਾ, ਡਾਇਮੰਡ ਜਿਵੇਂ ਵਗੈਰਾ ਸੀ।
ਠੀਕ ਆ।
ਤੇ ਅਸਰ ਵੇਚਿਆ ਤੇ ਦੂਜੇ ਲੋਟ ਆਪਣੇ ਤੇ ਵਧੀਆ ਨਾਲ ਸਾਨੂੰ ਆਮਦਨ ਹੋਈ ਹੈ ਜੀ।
ਠੀਕ ਆ। ਇਸ ਪਿਛਲੇ ਦੋ ਤਿੰਨ ਸਾਲ ਤਾਂ ਮੰਦਾ ਹੀ ਰਿਹਾ ਹੈਗਾ।
ਮੰਦਾ ਹੀ ਰਿਹਾ ਜੀ, ਮੰਦਾ। ਲੇਕਿਨ ਫੇਰ ਵੀ ਕਣਕ ਵਾਲਿਆਂ ਨੂੰ ਫੇਰ ਵੀ ਮੂਹਰੇ ਆ ਜੀ।
ਅੱਛਾ, ਕਣਕ ਚੌਲਾਂ ਨੂੰ ਫੇਰ ਵੀ ਮੂਹਰੇ ਵਗ।
ਫੇਰ ਵੀ ਮੂਹਰੇ ਆ ਤੇ ਚਾਰ ਸੌ ਰੁਪਏ ਗੱਟਾ ਵਿਕ ਜਾਏ ਤਾਂ ਵੀ ਮੂਹਰੇ ਆ ਜੀ ਇਹ।
ਠੀਕ ਆ।
ਹਾਂਜੀ ਹਾਂਜੀ।
ਜਦੋਂ ਡੇਢ ਦੋ ਸੌ ਵਾਲਾ ਆ ਜਾਂਦਾ ਉਦੋਂ ਉਹ ਹੋ ਜਾਂਦਾ ਗਾ, ਉਦੋਂ ਬਾਅਦ ਘੱਟ ਜਾਂਦਾ ਗਾ।
ਉਦੋਂ ਹੋ ਜਾਂਦੇ। ਹਾਂਜੀ ਹਾਂਜੀ। ਫਿਰ ਮੱਕੀ ਚੱਕ ਲੈਂਦੇ ਮਗਰ ਮੱਕੀ ਚੰਗੀ ਹੋ ਜਾਂਦੀ ਆਪਣੀ।
ਠੀਕ ਆ। ਠੀਕ ਆ।
ਹੁਣ ਸਾਡੇ ਕੋਲ ਮੱਕੀ ਆ ਜੀ, ਮੱਕੀ ਵਧੀਆ ਜਾਣੀ ਅੱਸੀ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਤੱਕ ਮੱਕੀ ਨਿਕਲੀ ਜਾਂਦੀ ਕਿੱਲੇ ਦੀ।
ਠੀਕ ਆ। ਆਹੋ, ਜਿਵੇਂ ਹੁਣ ਮੰਨ ਲਓ ਐਤਕੀ ਕਣਕ ਦੇ ਸੀਜ਼ਨ ਮੰਦੇ ਰਹੇ ਨੇ, ਮੀਂਹ ਪੈਂਦੇ ਰਹੇ ਨੇ, ਘਟ ਗਏ।
ਹਾਂਜੀ ਹਾਂਜੀ।
ਹੁਣ ਜਿਹੜੇ ਸਾਡੇ ਵਰਗਿਆਂ ਨੇ ਅੰਦਰ ਖੜੀਆਂ ਨੇ ਸ਼ੈੱਡਾਂ 'ਚ, ਉਹਨਾਂ ਨੂੰ ਤਾਂ ਘਟ ਗਏ। ਤੇਰਾ ਜਿਵੇਂ ਮੱਕੀ ਦਾ ਕੰਮ ਚੱਲਦਾ, ਤੇਰਾ ਵਧੀਆ ਲੱਗ ਜੇਨਾਗਾ
ਹਾਂਜੀ,
ਹਾਂਜੀ ਹਾਂਜੀ ਹਾਂ।
ਚੀਜ਼ ਆ। ਜੇਕਰ ਜੇ ਆਪਾਂ ਮੰਨ ਕੇ ਚੱਲ ਆ ਜਿੰਦਰ ਸਿਆਂ, ਬਲਜਿੰਦਰ ਹੁਣ ਇੰਨੀ ਖੇਤੀ ਕਰਦਾ ਹੈ ਡੇਢ ਸੌ ਕਿੱਲੇ ਦੀ, ਜੇ ਆਪਾਂ ਕਹੀਏ ਬਾਹੋਂ ਇੱਕ ਪਾਸੇ ਬਾਹਣ ਲੱਗ ਜਾ, ਬਾਹੀ ਨਹੀਂ ਜਾਂਦੀ ਬੰਦੇ ਤੋਂ।
ਏਰੀਆ ਬਣਿਆ ਹੋਇਆ ਨਾ ਵੀਰੇ ਇਹਦਾ ਜਰਾ। ਹਾਂਜੀ। ਨਹੀਂ ਵਾਹੀ ਜਾਂਦੀ, ਨਹੀਂ ਵਾਹੀ ਜਾਂਦੀ, ਸਹੀ ਗੱਲ।
ਠੀਕ ਆ। ਇੱਕ ਪਾਸੋਂ ਦਰੇਹ ਪਾਉਣ ਲੱਗ ਜਾ, ਸਿਰੇ ਵਾਲੇ ਪਾਸੇ ਚੜ੍ਹਦਾ ਨਹੀਂ ਬੰਦਾ।
ਨਹੀਂ ਨਹੀਂ ਚੜਦਾ
ਬੰਦੇ ਦੀ ਹਿੰਮਤ ਤੇ ਬੰਦੇ ਦਾ ਤਰੀਕਾ ਬਣਾਇਆ ਹੁੰਦਾ ਗਾ ਵੀ ਆਪਾਂ ਅੱਜ ਰੇਹ ਹੀ ਪਾਉਣਾ ਜਾਂ ਆਪਾਂ ਆਹ ਕੰਮ ਕਰਨਾ, ਉਹ ਟਾਈਮ ਤੇ ਟਾਈਮ ਟੂ ਟਾਈਮ ਕਰਦੇ ਨੇ।
ਤਰੀਕਾ ਇਹਦਾ ਇਹਦਾ ਟਾਈਮ ਟੇਬਲ ਵੀਰੇ ਹੋਰ ਆ, ਜਿਵੇਂ ਗੰਨਾ ਢੋਂਦਾ, ਗੰਨੇ ਤੇ ਇਹਦਾ ਡਰਾਈਵਰ ਵੱਖਰਾ ਰੱਖਿਆ ਹੋਇਆ, ਉਹਨੂੰ ਗੇੜੇ ਦੇ ਹਿਸਾਬ ਨਾਲ ਪੈਸੇ ਦੇਣੇ ਨੇ ਮੈਨੂੰ।
ਠੀਕ ਆ। ਠੀਕ ਆ।
ਇਹਦੀ ਟੈਨਸ਼ਨ ਹੀ ਨਹੀਂ, ਗੰਨੇ ਵਾਲੀ ਵੱਖਰੀ ਡਰਾਈਵਰ ਦੀ ਟੈਨਸ਼ਨ ਆ, ਡਰਾਈਵਰ ਨੇ ਭਰਨਾ, ਡਰਾਈਵਰ ਨੇ ਲੈ ਕੇ ਜਾਣਾ ਬਸ।
ਉਹਨੇ ਸਾਰਾ ਕੁਝ ਹੀ ਲੈ ਦੇਣਾ।
ਹਾਂ,
ਇਹ ਤਾਂ
ਬਹੁਤ ਵਧੀਆ ਤਰੀਕਾ ਨਾਲ ਵੀਰਾ ਕੰਮ ਕਰਦਾ ਹੈਗਾ।
ਤਰੀਕੇ ਨਾਲ ਚੱਲਦਾ ਗਾ।
ਹਾਂ,
ਅੱਜ ਅਸੀਂ ਇਕੱਲੇ ਕਟਰ ਦੀ ਨਹੀਂ ਸੀ ਵੀਡੀਓ ਬਣਾਉਣ ਆਏ, ਅੱਜ ਅਸੀਂ ਵੀਰੇ ਨਾਲ ਬਲਜਿੰਦਰ ਨਾਲ ਖੇਤੀ ਦੀਆਂ ਗੱਲਾਂ ਵੀ ਕੀਤੀਆਂ ਨੇ, ਵੀ ਕੀ ਹਿਸਾਬ ਮੱਕੀ ਨਿਕਲਦੀ ਆ ਹਨਾ, ਸਾਰੀ ਗੱਲਬਾਤ ਕਰੀ ਆ ਵੀਰੇ ਨਾਲ। ਤੇ ਹੋਰ ਸੁਣਾਓ ਵੀਰੇ ਗੱਲਬਾਤ ਕੋਈ?
ਹੋਰ ਸਭ ਠੀਕ ਠਾਕ ਜੀ।
ਵਧੀਆ। ਮੈਂ ਮੂੰਗੀ ਦਾ ਕਿੰਨਾ ਕੁ ਏਰੀਆ ਵੱਢ ਦੋਗੇ?
ਮੂੰਗੀ ਦਾ ਜੀ ਹਜੇ ਆਪਣੀ ਮਸ਼ੀਨ ਚੱਲਦੀ ਆ, ਲਾ ਦੋ ਸੌ ਕਿੱਲੇ ਦੇ ਰੇਟ ਵਾਢੀ ਆਪਾਂ ਮੂੰਗੀ ਦੀ ਕਰਤੀ ਹਜੇ ਤੱਕ।
ਦੋ ਸੌ ਕਿੱਲਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਲਾ ਲਓ ਸਾਹਿਬ ਹਜੇ ਅਸੀਂ ਘੱਟੋ ਘੱਟ ਜੀ ਸੌ ਕਿੱਲਾ ਵਾਢੀ ਅਸੀਂ ਹੋਰ ਕਰ ਦਾਂਗੇ ਮੂੰਗੀ ਦੀ।
ਠੀਕ ਹੈ।
ਠੀਕ ਹੈ।
ਜਿਵੇਂ ਕਣਕ ਵਾਲੀਆਂ ਮੂੰਗੀਆਂ ਖੜੀਆਂ ਜੀ, ਉਹ ਸਾਰੀ ਵਾਢੀ ਕਰਨੀ ਆ ਜੀ ਸਭ ਉਹ ਕਰਨੀ ਹੈ ਜੀ।
ਉਹ ਕਰਨੀ ਆ।
ਹਾਂਜੀ ਹਾਂਜੀ।
ਠੀਕ ਹੈ, ਚਲੋ।
ਇਹ ਜਿਵੇਂ ਵੀਰੇ ਆਲੂ ਵਾਲੀ ਚ ਬੀਜੀ ਹੋਈ ਹੈ ਮੂੰਗੀ ਜਾਂ ਜਿਹੜੀ ਕਣਕ ਵਾਲੀ 'ਚ, ਇਹਦਾ ਝਾੜ ਝੂੜ ਦਾ ਕਿੰਨਾ ਕੁ ਫਰਕ ਫਰਕ ਪੈ ਜਾਂਦਾ?
ਇਹ ਤਾਂ ਦੁੱਗਣੋ ਦੁੱਗਣੀ ਦਾ ਫਰਕ ਆ ਜੀ।
ਠੀਕ ਹੈ ਜੀ,
ਅੱਛਾ ਜੀ।
ਜੇ ਆ ਆਲੂ ਵਾਲੀ ਮੱਕੀ ਨਿਕਲ ਮੂੰਗੀ ਨਿਕਲਦੀ ਆ ਅੱਠ ਕੁਆਂਟਲ ਦੀ, ਤੇ ਇਹਦਾ ਕਣਕਾਂ ਦੇ ਚਾਰ ਦੀ ਨਿਕਲਦੀ ਹੈ ਜੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਫਰਕ ਵਾਲਾ ਮੌਸਮ ਨਹੀਂ ਸਹੀ ਮਿਲਦਾ ਜੀ ਇਹਨੂੰ।
ਮੌਸਮ ਨਹੀਂ, ਬਾਕੀ ਬਲਜਿੰਦਰ ਇੱਕ ਹੋਰ ਵੀ ਆ, ਜਿਵੇਂ ਹੁਣ ਅਚਾਰ ਵਾਸਤੇ ਮੱਕੀ ਬੀਜ ਲੈਂਦਾ ਕਣਕ ਵੱਢ ਕੇ ਅਗਲਾ, ਉਹ ਵੀ ਮੈਨੂੰ ਕੋਈ ਇੰਨੀ ਕਾਮਯਾਬ ਤਾਂ ਨਹੀਂ ਹੁੰਦੀ, ਖਰਚਾ ਬਹੁਤ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ। ਉਹ ਤਾਂ ਬਹੁਤ ਖਰ- ਖਰਚਾ ਹੁੰਦਾ ਜੀ ਤਾਂ ਬਹੁਤ, ਯਾਨੀ ਗਰਮੀ ਆ ਮੌ- ਮੌਸਮ ਹੁੰਦਾ ਉਸ ਟਾਈਮ ਮੱਕੀ ਤੁਰਦੀ ਬਹੁਤ ਔਖੀ ਹੈ ਜੀ।
ਹਾਂਜੀ ਹਾਂਜੀ।
ਮੈਂ ਤੈਨੂੰ ਤਾਂਹੀਓ ਪੁੱਛਿਆ ਨਾ ਵੀ ਕਿੰਨੀ।
ਇਹ ਮੱਕੀ ਦਾ ਇਹ ਤਾਂ ਇਹ ਮੱਕੀ ਦਾ ਬਹੁਤ ਘੱਟ ਟਾਈਮ ਲੈਂਦੀ ਹੈ ਜੀ।
ਉਹਦੀ ਸਪਰੇਅ।
ਬਸ ਲਓ ਬੀਜ ਲਾ ਹੁਣ ਸਾਰ ਮੱਕੀ ਉੱਪਰ ਜਾਂਦੀ ਕਿਰੇ।
ਅਸੀਂ ਨਾ ਇੱਥੇ ਦੋ ਕੁ ਕਿੱਲੇ ਬੀਜੇ ਨੇ,
ਠੰਡ ਹੁੰਦੀ
ਅੱਛਾ ਜੀ।
ਉਹ ਤਾਂ ਸਾਲੀ ਵੱਧਦੀ ਦਿਖਦੀ ਨਹੀਂ, ਉੱਥੇ ਜੀ ਖੜੀ ਆ। ਰੇਹ ਪਾ ਦੋ, ਸਪਰੇਅ ਕਰ ਦੋ, ਰੇਹ ਪਾ ਦੋ, ਸਪਰੇਅ ਕਰ ਦੋ। ਤਾਂ ਹੀ ਪੁੱਛਿਆ ਵੀ ਤੇ ਵਿੱਚ ਹੀ ਵਾਢੀ ਦਾ ਕਰਕੇ ਤੇਰਾ ਪੰਦਰਾਂ ਕੁ ਹਜ਼ਾਰ ਰੁਪਇਆ ਖਰਚਾ ਆਉਂਦਾ ਗਾ। ਇਹ ਤਾਂ ਮੌਸਮ ਸਹੀ ਹੁੰਦਾ ਉਦੋਂ, ਠੰਡ ਹੁੰਦੀ ਆ ਹਨਾ, ਤੁਰਦੀ ਬਹੁਤ ਵਧੀਆ ਹੈਗੀ।
ਹਾਂਜੀ, ਮੌਸਮ ਵਧੀਆ ਹੁੰਦਾ, ਠੰਡ ਹੁੰਦੀ ਹੈ ਜੀ। ਠੰਡ 'ਚ ਮੱਕੀ ਤੁਰਦੀ ਬਹੁਤ ਵਧੀਆ। ਹਾਂਜੀ ਹਾਂਜੀ।
ਇਹ ਫਿਰ ਮੰਡੀ 'ਚ ਮੰਡੀ ਕਰਨੀ ਇਹ ਤੇ ਲਾ ਕੇ ਆਉਣੇ ਹੋਗੇ?
ਇਹ ਜੀ ਜਿਵੇਂ ਹੁਣ ਆਪਣੇ ਪ੍ਰਾਈਵੇਟ ਬੰਦੇ ਖਰੀਦੀ ਜਾਂਦੇ ਨੇ ਜੀ, ਫੀਡ ਫੈਕਟਰੀਆਂ ਨਾਲ ਖਰੀਦੀ ਜਾਂਦੇ ਨੇ ਪ੍ਰਾਈਵੇਟ, ਉਹ ਖਰੀਦੀ ਜਾਂਦੇ ਨੇ ਜੀ, ਆਪਣੀ ਗਿੱਲੀ ਮੱਕੀ ਲੈ ਕੇ ਸੁਕਾ ਕੇ ਗਾਹਾਂ ਸਟਾਕ ਕਰੀ ਜਾਂਦੇ।
ਠੀਕ ਆ, ਠੀਕ ਆ। ਬਲਜਿੰਦਰ, ਜਿਵੇਂ ਹੁਣ ਗਿੱਲੇ ਆਪਾਂ ਅੱਜ ਵੱਢ ਲਈ, ਜਿਵੇਂ ਉਹ ਸੁਕਾਉਣਗੇ ਤੇ ਸੁਕਾਉਣ 'ਚ ਕਿੰਨਾ ਕੁ ਫਰਕ ਪੈ ਜਾਣਾਗਾ ਵਜਨ ਦਾ?
ਹਾਂਜੀ ਹਾਂਜੀ। ਸੁਕਾਉਣ ਜੀ ਜਿਹੜੀ ਸੱਠ ਸੱਤਰ ਮੌਕਚ ਵਾਲੀ ਮੱਕੀ ਹੈ ਜੀ, ਉਹ ਜੀ ਘੱਟੋ ਘੱਟ ਤੀਹ ਕਿੱਲੋ,
ਹਾਂਜੀ,
ਤੀਹ ਕਿੱਲੋ ਦੇ ਦਰਮਿਆਨ।
ਤੀਹ ਕਿੱਲੋ ਘੱਟਦੇ ਕੁਆਂਟਲ 'ਚ ਜੀ, ਕੁਆਂਟਲ 'ਚ ਜੀ।
ਕੁਆਂਟਲ 'ਚੋਂ। ਠੀਕ ਆ।
ਹਾਂਜੀ, ਉਹ ਫਿਰ ਚੌਦਾਂ ਪੰਦਰਾਂ ਸੌ ਰੁਪਏ ਉਹਦਾ ਰੇਟ ਹੈਗਾ ਜੀ ਗਿੱਲੀ ਦਾ।
ਗਿੱਲੀ ਦਾ, ਗਿੱਲੀ ਦਾ।
ਹਾਂਜੀ ਹਾਂਜੀ।
ਜੇ ਸੁਕਾ ਕੇ ਦਈਏ ਤਾਂ ਮੰਨ ਕੇ ਚੱਲੋ
ਜੇ ਸੁਕਾ ਕੇ ਦਈਏ ਤਾਂ ਇੱਕੀ ਸੌ ਤੋਂ ਲੈ ਕੇ ਜੀ ਬਾਈ ਸੌ ਤੱਕ ਰੇਟ ਸੁਕਾ ਕੇ।
ਫਿਰ ਉਹ ਤਾਂ ਉੱਥੇ ਹੀ ਵਗ ਗਿਆ ਬਲਜਿੰਦਰ ਗੱਲ, ਉਹ ਜਿੰਨੀ ਕੁ ਗਿੱਲੀ ਵਜਨ ਵਧਾ ਜੂ ਉਹੀ ਜੀ।
ਹਾਂ ਹਾਂ, ਗਿੱਲੀ ਵਜਨ ਵਧਾ ਦਿੰਦੇ ਵੀਰੇ, ਖੇਚਲਾ ਨਹੀਂ ਕਰਨੀ ਪੈਂਦੀ, ਕੰਡਾ ਕਰਕੇ ਆਉਣਾ।
ਹਾਂਜੀ ਹਾਂ।
ਹੁਣ ਵੀਰਾ ਜਾਂਦਾ ਨੇ ਸੱਤਰ ਤੇ ਲਾ ਕੇ ਆਉਂਦਾ ਬਠਾਲੇ, ਪਹਿਲੇ ਫਰਸੀ ਕੰਡਾ ਕਰਾ ਕੇ ਉੱਥੇ ਲਾ ਹੋਣੀ ਆ, ਮੁੜ ਕੇ ਉਹ ਆਪਣੀ ਖਿਲਾਰ ਕੇ ਸੁੱਕੀ।
ਠੀਕ ਆ, ਠੀਕ ਆ, ਠੀਕ।